ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮਾਈਕੋ ਜੈਕ ਏਜੰਸੀ। ਇੱਥੇ ਹਰ ਪ੍ਰਕਾਰ ਦੇ ਜੈਕ ਮਿਲਦੇ ਨੇ ਜੀ, 15 ਟਨ ਤੋਂ ਲੈ ਕੇ 25 ਟਨ ਤੱਕ। ਏਰੀਆ ਨੇੜੇ ਭਾਈ ਜੱਟਾ ਜੀ, ਗੁਰੂ ਘਰ ਮਲੋਟ, ਫਰੈਂਡਜ਼ ਆਟੋ ਸਪੇਅਰ। 90650 3047, ਦੂਜੇ ਨੰਬਰ 78884 54427। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। 15 ਟਨ ਤੋਂ ਲੈ ਕੇ 25 ਟਨ ਦੇ ਜੈਕ ਨੇ, ਤੁਸੀਂ ਇਹਨਾਂ ਵੀਰਾਂ ਦੇ ਕੋਲੋਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ ਜੀ। ਠੰਡੇ ਵਾਲੀ ਗੱਡੀ ਵਿਕਾਊ ਆ, ਪਿੰਡ ਖੀਵਾ ਖੁਰਦ, ਮਾਨਸਾ, 3.5 ਲੱਖ ਰੁਪਏ ਰੇਟ ਰੱਖੇਗਾ। ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ। 99152 53225, 90419 70018, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਠੰਡੇ ਵਾਲੀ ਗੱਡੀ ਹੈ ਜਿਹੜੀ ਤੁਸੀਂ 3.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। swaraj 855 tractor ਵਿਕਾਊ ਹੈ ਜੀ, 2000 ਮਾਡਲ ਹੈ, 60% ਟਾਇਰਾਂ ਦੀ ਕੰਡੀਸ਼ਨ, ਏਰੀਆ ਪਿੰਡ ਕਾਨਗੜ੍ਹ, ਰਾਮਪੁਰਾ ਫੁੱਲ, 2,45,000 ਰੁਪਏ ਰੇਟ ਰੱਖਿਆ ਗਿਆ ਜੀ। 2000 ਮਾਡਲ ਹੈ tractor ਦਾ। swaraj 855 tractor ਵਿਕਾਊ ਹੈ, ਇੰਜਨ ਗੇਅਰ ਦਾ ਓਕੇ ਹੈ। 94653 23759, ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj 855 tractor 2,45,000 ਚ ਖਰੀਦ ਸਕਦੇ ਹੋ। Massey 241 tractor ਵਿਕਾਊ ਆ, 2009 ਮਾਡਲ, ਪੰਜਾਬ ਨੰਬਰ, ਇੰਜਨ ਗੇਅਰ ਦਾ ਓਕੇ ਹੈ ਜੀ, 85% ਟਾਇਰ ਨੇ, ਏਰੀਆ ਬਠਿੰਡਾ। ਰੇਟ ਦੀ ਗੱਲ ਕਰੀਏ ਤਾਂ 3,10,000 ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਵੀਡੀਓ ਬਣਾਈ ਹੋਈ ਹੈ। 70971609962, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ Massey 241 2009 ਮਾਡਲ tractor ਤੁਸੀਂ 3,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਰਾਜਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, area Ajnala, rate 1,30,000, okay condition. 95922 15152, 95922 15152, ਇਸ ਨੰਬਰ ਤੇ ਫੋਨ ਕਰਕੇ ਰਾਜਾ ਤੂੜੀ ਵਾਲਾ ਰੀਪਰ ਖਰੀਦ ਸਕਦੇ ਹੋ। ਮੱਕੀ planter ਮਸ਼ੀਨ ਵਿਕਾਊ ਹੈ ਜੀ, 50,000 ਰੁਪਏ ਰੇਟ ਰੱਖਿਆ ਗਿਆ, ਏਰੀਆ ਮਾਨਸਾ। ਮੱਕੀ planter ਮਸ਼ੀਨ ਵਿਕਾਊ ਹੈ ਜੀ, 50,000 ਰੁਪਏ ਰੇਟ ਰੱਖਿਆ ਗਿਆ, ਮਾਨਸਾ ਏਰੀਆ। 99883 98013, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋ ਪੱਠੇ ਵਾਲੀਆਂ ਟਰਾਲੀਆਂ ਵਿਕਾਊ ਨੇ ਜੀ, ਦੋ ਪੱਠੇ ਵਾਲੀਆਂ ਟਰਾਲੀਆਂ ਵਿਕਾਊ ਨੇ, ਇੱਕ 11 6 ਦੀ ਡਬਲ ਟਾਇਰ, ਪਿੰਡ ਰਾਏਕੋਟ, ਰੇਟ 1,20,000, ਦੂਜੀ ਵੀ 11 6 ਦੀ, ਡਾਲੇ ਲੱਗੇ ਨੇ, 80% ਟਾਇਰ ਚਾਰੇ, ਰੇਟ 1,25,000। 9876203445, 9876203445।
ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਭੱਠੇ ਵਾਲੀਆਂ ਟਰਾਲੀਆਂ ਨੇ ਜਿਹੜੀਆਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੂੰ 10 ਕਿੱਲੇ ਜ਼ਮੀਨ ਚਾਹੀਦੀ ਹੈ ਜੀ, ਜਲੰਧਰ ਏਰੀਏ ਦੇ ਵਿੱਚ ਵਧੀਆ ਵਾਹੀਯੋਗ ਜ਼ਮੀਨ ਹੋਵੇ, ਵਧੀਆ ਠੇਕਾ ਆਉਂਦਾ ਹੋਵੇ, ਵਾਜਬ ਰੇਟ ਦੇ ਵਿੱਚ ਖਰੀਦਣੀ ਹੈ। 9596060099 ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ 10 ਕਿੱਲੇ ਜ਼ਮੀਨ ਜਲੰਧਰ ਏਰੀਏ ਦੇ ਵਿੱਚ ਵੇਚਣ ਦਾ ਚਾਹਵਾਨ ਹੋਵੇ। ਤੂੜੀ ਵਾਲਾ ਰੀਪਰ ਵਿਕਾਊ ਹੈ, ਨਿਊ ਵਿਸ਼ਵਕਰਮਾ ਦਾ ਰੀਪਰ ਹੈ, 2016 ਮਾਡਲ, 1,55,000 ਰੇਟ ਮੰਗਿਆ, ਏਰੀਆ ਸੰਗਰੂਰ ਹੈ ਜੀ। ਇੱਕ ਟਰਾਲੀ ਵਿਕਾਊ ਹੈ, ਟਰਾਲੀ ਦਾ ਸਾਈਜ਼ ਹੈ 11 ਬਾਏ 6, ਓਕੇ ਕੰਡੀਸ਼ਨ, ਜਾਲੀ ਵਾਲੇ ਵਿੱਡ ਲੱਗੇ ਨੇ। ਟਰਾਲੀ ਦਾ ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਰੀਪਰ ਦਾ ਰੇਟ 1,55,000 ਹੈ, ਰੀਪਰ 2016 ਮਾਡਲ ਹੈ ਜੀ। 98146 69190 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਵਿਸ਼ਵਕਰਮਾ ਦਾ ਰੀਪਰ ਅਤੇ ਟਰਾਲੀ 11 6 ਦੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। swaraj 855 tractor ਵਿਕਾਊ ਆ, 4x4, 2019 model, 3000 ਘੰਟਾ ਚੱਲਿਆ ਜੀ, ਏਰੀਆ ਨਥਾਣਾ ਬਠਿੰਡਾ, ਰੇਟ 7,50,000, 7,50,000 ਰੁਪਏ ਰੇਟ ਰੱਖਿਆ ਗਿਆ। ਏਰੀਆ ਨਥਾਣਾ ਬਠਿੰਡਾ ਜੀ, 3000 ਘੰਟਾ ਚੱਲਿਆ, 2019 ਮਾਡਲ ਹੈ, swaraj 855 tractor ਵਿਕਾਊ ਹੈ ਜੀ। 79009 50004 ਇਹ ਨੰਬਰ, ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਕੇਐਸ ਦਾ ਰੀਪਰ ਵਿਕਾਊ ਹੈ ਜੀ, 2012 ਮਾਡਲ ਹੈ, 1,25,000 ਰੁਪਏ ਡਿਮਾਂਡ, ਏਰੀਆ ਮਟਦਾਦੂ ਡੱਬਵਾਲੀ ਸਿਰਸਾ ਹਰਿਆਣਾ। 94162 14475, 94162 14475 ਇਸ ਨੰਬਰ ਤੇ ਫੋਨ ਕਰਕੇ ਕੇਐਸ ਦਾ ਰੀਪਰ 2012 ਮਾਡਲ ਤੁਸੀਂ 1,25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਵੀਡੀਓ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਟਰਾਲੀ ਵਿਕਾਊ ਹੈ ਜੀ, 36 ਫੁੱਟੀ ਲੰਮੀ, 36 ਫੁੱਟ ਲੰਮੀ ਟਰਾਲੀ ਵਿਕਾਊ ਆ, ਏਰੀਆ ਜੀ ਸਾਰਾ ਬੰਨ ਫਰੀਦਕੋਟ, ਰੇਟ ਹੈ 6,75,000, 6,75,000 ਰੁਪਏ ਰੇਟ ਰੱਖਿਆ ਗਿਆ। ਟਰਾਲੀ ਵਿਕਾਊ ਆ, 36 ਫੁੱਟ ਲੰਮੀ, ਏਰੀਆ ਪਿੰਡ ਸਾਰਾ ਬੰਨ ਫਰੀਦਕੋਟ, 6,75,000 ਰੁਪਏ ਦਾ ਰੇਟ ਰੱਖਿਆ। 98887 85660 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ 6,75,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਨੇ ਬਾਹਰ ਜਾਣਾ ਜੀ, ਇਸ ਕਰਕੇ ਵੇਚ ਰਹੇ ਨੇ ਇਹ ਖੇਤੀਬਾੜੀ ਦੇ ਸਾਰੇ ਸੰਦ। ਨਿਊ ਹਾਲੈਂਡ 3630 tractor ਹੈ ਜੀ, 2011 ਮਾਡਲ, 3 ਸਪੀਡ, ਟਾਇਰ ਨਵੇਂ ਨੇ ਜੀ, 5,50,000 ਰੁਪਏ ਰੇਟ ਰੱਖੇ। ਓਕੇ ਕੰਡੀਸ਼ਨ ਦਾ tractor ਹੈ, ਚਾਬੀ ਵੀ ਨਹੀਂ ਲੱਗੀ ਹਲੇ ਤੱਕ, ਏਰੀਆ ਹੈਗਾ ਜੀ ਸੰਗਰੂਰ। ਇੱਕ ਟਰਾਲੀ ਇਸ ਵੀਰ ਦੀ ਸਤਵੰਤ ਭਵਾਨੀਗੜ੍ਹ ਦੀ ਬਣੀ ਹੈ, 22 ਕੁਇੰਟਲ weight ਹੈ ਜੀ, 2 ਲੱਖ ਰੁਪਏ ਰੇਟ ਰੱਖਿਆ ਗਿਆ। ਇੱਕ ਕਣਕ ਬਿਜਾਈ ਮਸ਼ੀਨ ਹੈ ਜੀ, ਲੋਹੇ ਦਾ ਸੁਹਾਗਾ ਅਤੇ ਫੁੱਲ ਹੈਵੀ ਬਣੇ ਹੋਏ ਹਲ। ਇਹ ਸਾਰਿਆਂ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ, ਵੀਰ ਨੇ ਸਾਰੀਆਂ ਚੀਜ਼ਾਂ ਦਿਖਾਈਆਂ ਹੋਈਆਂ ਨੇ ਜੀ। ਤੇ ਨੰਬਰ ਨੋਟ ਕਰ ਲਓ, 9855229964, 9855229964। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਸਾਰੀਆਂ ਚੀਜ਼ਾਂ ਖਰੀਦ ਸਕਦੇ ਹੋ। ਨਿਊ ਹਾਲੈਂਡ 3630 tractor ਹੈ ਜੀ, 11 ਮਾਡਲ, 5,50,000 ਚ ਖਰੀਦ ਸਕਦੇ ਹੋ।
ਟਰਾਲੀ ਹੈ ਜੀ ਸਤਵੰਤ ਭਵਾਨੀਗੜ੍ਹ ਦੀ ਬਣੀ, 22 ਕੁਇੰਟਲ weight, 2 lakh ਰੁਪਏ 'ਚ ਖਰੀਦ ਸਕਦੇ ਹੋ। ਕਣਕ ਬਿਜਾਈ ਮਸ਼ੀਨ, ਲੋਹੇ ਦਾ ਸੁਹਾਗਾ ਤੇ ਹਲ, ਇਹ ਸਾਰੇ ਸੰਦ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ, ਕਿਉਂਕਿ ਇਸ ਵੀਰ ਨੇ ਬਾਹਰ ਜਾਣਾ ਜੀ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨੇ ਨੇ। ਨੰਬਰ ਤੁਸੀਂ ਇੱਕ ਵਾਰ ਫੇਰ ਨੋਟ ਕਰ ਲਓ ਜੀ, 9855229964। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਹੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਸਾਰੀ ਜਾਣਕਾਰੀ ਸਾਨੂੰ 9877988446 ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ, Facebook ਤੇ, ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਇੱਥੇ ਲਾਈ ਜਾਊਗੀ ਜੀ। ਸੋ ਜੇਕਰ ਕੋਈ ਵੀ ਵੀਰ ਕੋਈ ਵੀ ਚੀਜ਼ ਖਰੀਦਣ ਦਾ ਚਾਹਵਾਨ ਹੋਵੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆਈਏ। ਜ਼ਮੀਨ, ਪਲਾਟ, ਕੋਠੀ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਚੀਜ਼ ਤੁਸੀਂ ਖਰੀਦਣਾ ਜਾਂ ਵੇਚਣਾ ਚਾਹੁੰਦੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਜੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇਕਰ ਕੋਈ ਵੀ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ, ਕੋਈ ਵੀ ਕਾਰੋਬਾਰ, ਕਿਸੇ ਵੀ ਬਿਜ਼ਨਸ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ 9877988446 ਇਸ ਨੰਬਰ ਤੇ ਸੰਪਰਕ ਕਰੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਧੰਨਵਾਦ।